ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਅਮਰੀਨ ਉੱਠ ਖੜਿਆ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ ਕਰੋ, ਬਾਏ ਵੀ ਕਰ ਦੋ, ਬਾਏ ਸਾਰਿਆਂ ਲਈ ਬਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਖਾਉਂਦੇ ਆ ਤੁਹਾਨੂੰ ਅੱਜ ਕੀ ਕੰਮਕਾਰ ਚੱਲਦਾ ਤੇ ਮੌਸਮ ਤੁਹਾਨੂੰ ਪਤਾ ਵੀ ਖਰਾਬ ਹੋਇਆ ਵਾ। ਜੀ ਬਾਈ ਪਹੁੰਚ ਗਿਆ ਤੇ ਪੱਲੀ ਦੀਆਂ ਬੰਨ ਰਿਹਾ ਪੱਲੀ, ਟਰਾਲੀ ਦੀਆਂ ਬੰਨ ਰਿਹਾ ਪੱਲੀਆਂ, ਪੱਲੀ ਕੇ ਤਾਂ ਟਰਾਲੀ ਦੀਆਂ ਪੱਲੀਆਂ ਬੰਨ ਰਿਹਾ। ਕਿੱਧਰ ਨੂੰ ਲੈ ਕੇ ਜਾਣੀ ਆ? ਸਾਹਮਣੇ ਪਲਾਟ ਨੂੰ ਲਾਤਾ ਜੀ ਆਪਾਂ ਨੇ ਅੱਜ ਵਾਢਾ ਤੇ ਲਾਡੀ ਬਾਈ ਕਰ ਰਿਹਾ ਪਟਾਈ ਤੇ ਟਰੈਕਟਰ ਵੀ ਆ ਗਿਆ। ਆਪਾਂ ਚੱਲਦੇ ਆ ਉਧਰ ਪਾਹੁਣ ਤੇ ਆਹ ਰੌਣਕ ਹੈ ਪਲਾਟ ਦੀ ਉੱਧਰ ਤੇ ਸਾਈਡਾਂ ਸੂਡਾਂ ਕੱਢ ਰਹੇ ਨੇ। ਇਹ ਤੋਂ ਬਾਅਦ ਚਾਲ ਬਣੂਗੀ ਸਾਰੀ, ਚਾਲ ਬਣਨ ਤੋਂ ਬਾਅਦ ਕੰਮ ਚੱਲੂਗਾ। ਪਹਿਲਾਂ ਚਾਲ ਬਣ ਜਵੇ ਤੇ ਸਾਈਡਾਂ ਸੂਡਾਂ ਪੱਟ ਕੇ ਉਸ ਤੋਂ ਬਾਅਦ ਬਾਕੀ ਮੌਸਮ ਤੁਹਾਨੂੰ ਪਤਾ ਹੈ ਕਿੱਦਾਂ ਦਾ, ਦੇਖਦੇ ਆ ਕੀ ਬਣਦਾ।
ਉਹ ਡੂੰਘਾ ਰੱਖ ਕੇ ਕੇਰਾਂ ਹੀ ਪਾਉਣਾ, ਉਹ ਡੂੰਘਾ ਰੱਖ ਕੇ ਕੇਰਾਂ ਹੀ ਬਾਅਦ ਨੂੰ ਉਤਲਾ ਵੱਧ ਜਾ ਕੇ ਦੋ ਵਾਰ।
ਲਾਡੀ ਮੈਨੂੰ ਸਿਖਾਉਂਦਾ, ਕਹਿੰਦਾ ਵੀ ਡੂੰਘਾ ਰੱਖ ਕੇ ਵਾਹਦੀ, ਸਿਖਾ ਰਿਹਾ ਮੈਨੂੰ ਵੀ ਡੂੰਘਾ ਰੱਖ ਕੇ ਵਾਹਦੀ। ਮੈਂ ਪਹਿਲੀ ਵਾਰ ਟਰੈਕਟਰ ਚਲਾਉਣਾ, ਸੁਣ ਲਓ ਭਾਈ ਸਾਰੇ। ਹਾਂਜੀ, ਚਲਾਤਾ ਜੀ ਆਪਾਂ ਨੇ ਟਰੈਕਟਰ ਵੀ ਟੂ ਚ, ਵੀ ਟੂ ਚ ਫੋਰ ਵੀਲ, ਤੇਰਾਂ ਹਲ, ਲਿਫਟ ਵਾਲਾ ਲੀਵਰ ਥੱਲੇ, ਕੰਟਰੋਲ ਇੱਥੇ ਕੁ ਬੰਨਿਆ ਹੋਇਆ। ਕੱਦ ਕਾਠ ਦੇ ਹਿਸਾਬ ਨਾਲ ਵਧੀਆ ਜ਼ੋਰ ਹੈ। ਇੰਨਾ ਕੁ ਤੋਰਾ ਇਹਦਾ, ਥੋੜੇ ਜਿਹੇ ਮਿੱਠੀ ਚੱਲਦੇ ਨੇ, ਇਸ ਕਰਕੇ ਜ਼ੋਰ ਮਾਰੀ ਜਾਂਦੇ ਨੇ ਇਹ। ਛੋਟੇ ਗੇਅਰ 'ਚ ਆ, ਪਰ ਪਹਿਲੇ ਹਾਈ ਚਲਾ ਕੇ ਦੇਖਾਂਗੇ ਕੀ ਹਿਸਾਬ ਕਿਤਾਬ ਹੈ ਇਹਦਾ। ਲਾਉਣੇ ਆ ਸਾਰੇ ਗੇਅਰ ਇਹਦੇ ਅੱਜ ਆਪਾਂ। ਪਹਿਲੇ ਹਾਈ ਦਾ ਤੋਰਾ ਕਰੋ ਚੈੱਕ। ਤੋਰਾ ਬਹੁਤ ਆ, ਟਰੈਕਟਰ ਦਬਦਾ ਵੀ ਬਹੁਤ ਆ, ਬਹੁਤ ਜ਼ਿਆਦੇ ਨਜਾਇਜ਼ ਦਬਦਾ। ਦੇਖੋ ਤੁਹਾਨੂੰ ਪਤਾ ਲੱਗ ਰਿਹਾ, ਆ ਦੇਖੋ ਕਿੱਥੇ ਚੱਲਿਆ ਗਿਆ, ਦੋ ਹਜ਼ਾਰ ਚੱਕਰਾਂ ਤੇ ਨਿਗਾਹ ਲਓ, ਬਹੁਤ ਜ਼ਿਆਦਾ ਤੋਰਾ ਹੈ। ਇਸ ਕਰਕੇ ਇਹ ਵੀ ਦੇ ਟੂ 'ਚ ਚੱਲੂਗਾ। ਉਰੇ ਤੋਰਾ ਘਟ ਜਾਂਦਾ, ਟਰੈਕਟਰ ਦਾ ਜ਼ੋਰ ਸਹੀ ਹੋ ਜਾਂਦਾ ਤੇ ਫਿਰ ਦਬਦਾ ਵੀ ਨਹੀਂ, ਕਿਉਂਕਿ ਇੱਥੇ ਡੀਜ਼ਲ ਖਰਚਾ ਵੀ ਸਹੀ ਕਰੂਗਾ ਜਾਂ ਟਰੈਕਟਰ ਦਬਦਾ ਹੀ ਨਹੀਂ। ਜੇ ਦਬੂਗਾ ਤਾਂ ਤੇਲ ਵੱਧ ਖਾਊਗਾ, ਖਾਊ ਸੌ ਪਰਸੈਂਟ।
ਪੰਜਾਹ ਪਝੱਤਰ ਆ ਇਹ ਤਾਂ ਗੇੜਾ ਆਪਾਂ ਕੰਟਰੋਲ ਤੇ ਲਾਇਆ ਤੇ ਹੁਣ ਕੰਟਰੋਲ ਖੋਲਤਾ। ਦੇਖੋ ਥੱਲੇ ਕਰਤੇ ਦੋਏ ਲੀਵਰ ਤੇ ਇੰਨੇ ਕੁ ਹਲ ਲੱਗਦੇ ਨੇ ਦੋਏ ਲੀਵਰ ਥੱਲੇ। ਵੀ ਟੂ ਚ ਬੰਨ ਸੀ ਲਾਇਆ ਸੀ, ਉਹ ਤੇ ਮਰਦਾ ਬਹੁਤ ਜ਼ਿਆਦੇ ਬੰਨ ਸੀ ਤੇ ਵੀ। ਵੀ ਟੂ ਚ ਵਾਹੀ ਕਰੂਗਾ, ਇਹੀ ਗੇਅਰ ਹੈ ਇਹਦਾ ਵਾਹੀ ਵਾਲਾ ਹਲਾਂ ਵਾਲਾ। ਪੂਰੇ ਜਿੰਨੇ ਚੱਕਰਾਂ ਤੇ ਚਲਾਇਆ ਉਹਨੇ ਦੀ ਚੱਲ ਰਿਹਾ। ਦੋ ਹਜ਼ਾਰ ਤੇ ਚਲਾਇਆ, ਜਮਾਂ ਹੀ ਨਾ ਮਾਤਰ ਜੀ ਸੂਈ ਘਟਾ ਕੇ ਚੱਲ ਰਿਹਾ। ਇੱਕ ਗੱਲ ਤੇ ਗੌਰ ਕਰਨ ਵਾਲੀ ਆ, ਜਿਹੜਾ ਇਹਦਾ ਬਟਨ ਦਿੱਤਾ ਇਹਦੇ ਨਾਲ ਨੂੰ ਕੋਈ ਫਰਕ ਨਹੀਂ ਪੈਂਦਾ। ਲਓ ਜਮਾਂ ਹੀ ਟਰੈਕਟਰ ਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨਾ ਮਰਜ਼ੀ ਨੱਪੀ ਧੱਪੀ ਜਾਓ। ਜਦ ਕਿ ਛਪੰਜਾ ਵੀ ਸੀ ਆਰ ਟੀ ਦੇ ਪਤਾ ਲੱਗਦਾ ਵੀ ਟਰੈਕਟਰ ਕਿਹੜੇ ਉਹਦੇ ਵਿੱਚ ਚਲਿਆ ਗਿਆ, ਮੋੜ ਬਦਲ ਰਿਹਾ ਯਾਰ, ਦਬਦਾ ਵੱਧਦਾ ਜੋ ਵੀ ਆ, ਇਹ ਤੇ ਕੁਛ ਨਹੀਂ ਦਾ ਕੋਈ ਚੱਕਰ ਨਹੀਂ ਟਰੈਕਟਰ ਨੂੰ। ਪਤਾ ਨਹੀਂ ਬਸ ਇੱਕ ਜਵਾਕਾਂ ਦੀ ਖੇਡੇ ਲਾਈ ਵੀ ਆ, ਇਹ ਨਹੀਂ ਸਮਝ ਆਈ ਗੱਲ ਦੀ ਵੀ ਦੱਬੀ ਜਾਓ ਦੱਬੀ ਜਾਓ, ਜਿਹੜੇ ਮਰਜ਼ੀ ਉਹ 'ਚ ਚਲਾ ਲਓ, ਜਮਾਂ ਹੀ ਨਹੀਂ ਪਤਾ ਲੱਗਦਾ। ਲਓ ਇਹ ਚੀਜ਼ ਆਪਾਂ ਨੂੰ ਥੋੜੀ ਜਿਹੀ ਸਹੀ ਨਹੀਂ ਲੱਗੀ। ਤੇ ਦੂਸਰੇ ਨੰਬਰ ਤੇ ਜਿਹੜੀ ਆ ਪੌੜੀ ਆ, ਟਰੈਕਟਰ ਦੇ ਹਿਸਾਬ ਨਾਲ ਦੋ ਦੇਣੀਆਂ ਚਾਹੀਦੀਆਂ ਜੀ। ਇਹ ਇਹ ਜੀ ਹਲਾਂ ਦੀ ਸੈਟਿੰਗ ਕੀਤੀ ਆ, ਉਹਦੇ ਨਾਲ ਟਰੈਕਟਰ ਕੰਟਰੋਲ ਮੰਗਣ ਲੱਗ ਗਿਆ। ਦੇਖੋ ਕੰਟਰੋਲ ਮੰਗ ਲਿਆ ਟਰੈਕਟਰ ਨੇ ਤਾਂ ਚੱਲਿਆ। ਤੇ ਪਹਿਲਾਂ ਹਲ ਜ਼ਿਆਦੇ ਮੂਹਰੇ ਚੱਕਵੇਂ ਸੀ, ਥੋੜਾ ਜਿਹਾ ਡੰਡਾ ਛੋਟਾ ਕੀਤਾ ਠੀਕ ਆ, ਤੇ ਹਲ ਸਿੱਧੇ ਕਰੇ ਨੇ ਤੇ ਹੁਣ ਕੰਟਰੋਲ ਮੰਗ ਕੇ ਚੱਲ ਰਿਹਾ ਦੋਹੇ। ਆ ਦੇਖੋ ਫੁੱਲ ਸਿੱਟਤਾ ਮੈਂ, ਦਬ ਗਿਆ ਟਰੈਕਟਰ, ਲੋ ਦਬ ਗਿਆ, ਬਹਿ ਗਿਆ, ਇੰਨਾ ਫਰਕ ਪੈ ਗਿਆ। ਹੁਣ ਦੋ ਤੇ ਸਹੀ ਆ ਰਿਹਾ। ਇਹਦਾ ਤੀਸਰਾ ਲਾਇਆ, ਇਹਦੇ 'ਚ ਤੋਰਾ ਘਟ ਗਿਆ ਟਰੈਕਟਰ ਦਾ ਬਹੁਤ, ਜਮਾਂ ਹੀ ਨਾ ਮਾਤਰ ਤੋਰਾ ਰਹਿ ਗਿਆ। ਇਹਦਾ ਤੀਸਰਾ ਬੀ ਦੇ ਤੀਸਰੇ 'ਚ ਤੋਰਾ ਬਹੁਤ ਜ਼ਿਆਦਾ ਹੋ ਗਿਆ। ਇੱਕੋ ਗੇਅਰ ਆ ਇਹਦੇ ਬੀ ਟੂ ਬਸ ਹਲਾਂ ਲਈ ਉਹੀ ਬੈਸਟ ਆ। ਪਰਮਾਤਮਾ ਦਾ ਵੀ ਕੁਛ ਨਹੀਂ ਪਤਾ ਲੱਗਦਾ। ਦੇਖੋ ਲੱਗ ਗਿਆ ਮੀਂਹ ਪਾਉਣ, ਕਣੀਆਂ ਲੱਗ ਗਈਆਂ ਪੈਣ। ਤੇ ਹੁਣ ਆਪਾਂ ਤੁਹਾਨੂੰ ਇਹਦੀਆਂ ਥੋੜੀਆਂ ਜਿਹੀਆਂ ਕਮੀਆਂ ਦੱਸਦੇ ਹਾਂ, ਦੋ ਚਾਰ ਕੁ ਜਿਹੜੀਆਂ ਹੈਗੀਆਂ ਟਰੈਕਟਰ 'ਚ।
ਕਿਸਾਨ ਭਰਾਵੋ, ਅੱਜ ਆਪਾਂ ਇਹ ਟੈਸਟ ਕੀਤਾ ਤੇ ਆਪਾਂ ਚਲਾਇਆ, ਉਦੋਂ ਦਾ ਲਾਡੀਓ ਚਲਾਉਂਦਾ। ਇਹਦੇ 'ਚ ਜਿਹੜੀਆਂ ਛੋਟੀਆਂ-ਮੋਟੀਆਂ ਕਮੀਆਂ ਨੇ ਤੁਹਾਨੂੰ ਉਹ ਦੱਸਣ ਲੱਗੇ ਆ। ਸਭ ਤੋਂ ਪਹਿਲਾਂ ਤਾਂ ਅਠਾਰਾਂ ਦੇ ਟਾਇਰ ਆਏ ਨੇ, ਚਲੋ ਠੀਕ ਹੈ, ਉਸ ਹਿਸਾਬ ਨਾਲ ਪੌੜੀ ਨਹੀਂ ਹੈਗੀ ਮਿੱਤਰੋ, ਚਲੋ ਕੋਈ ਵੱਡੀ ਗੱਲ ਨਹੀਂ, ਇਹ ਵੀ ਹੱਲ ਹੋ ਸਕਦਾ ਜੇ ਕੰਪਨੀ ਚਾਹੇ। ਸਭ ਤੋਂ ਮੇਨ ਗੱਲ ਜਿਹੜੀ ਹੈਗੀ ਆ ਉਹ ਹੈਗੀ ਆ ਲੀਵਰ ਵੱਡੇ। ਲੀਵਰ ਵੱਡੇ, ਇਹਨੂੰ ਆਪਾਂ ਕਿੰਨੀ ਕੁ ਵਾਰ ਉੱਪਰ ਥੱਲੇ ਕਰੀ ਜਾਵਾਂਗੇ, ਫ੍ਰੀ ਹੋ ਜਾਊਗਾ। ਤੇ ਉਹ ਸਾਰਿਆਂ ਨੂੰ ਛੋਟਾ ਟਰੈਕਟਰ ਹੈ ਇਹਨਾਂ ਦਾ, ਪੰਜਾਹ ਉਨਤਾਲੀ ਜਾਂ ਇਕਵੰਜਾ ਜ਼ੀਰੋ ਪੰਜ ਕੋਈ ਵੀ ਲਾ ਲਓ, ਉਹੀ ਸੀਟ ਉਹ ਟਰੈਕਟਰ ਤੇ ਆ ਰਹੀ ਆ, ਉਹੀ ਸੀਟ ਇਹਦੇ ਤੇ ਆਉਂਦੀ ਆ। ਸੀਟ ਵੀ ਨੀਵੀਂ ਆ, ਇਹ ਚੇਂਜ ਹੋ ਸਕਦੀ ਆ ਸੀਟ ਇਹਦੇ ਤੇ। ਜਦ ਆਪਾਂ ਕੰਪਨੀ ਇੰਨੇ ਪੈਸੇ ਲੈ ਰਹੀ ਆ ਆਪਾਂ ਤੋਂ, ਤਾਂ ਇਹ ਤੇ ਸੀਟ ਪੂਰੀ ਵਧੀਆ ਦੇਵੇ। ਦੂਸਰੇ ਨੰਬਰ ਤੇ ਸਾਰਿਆਂ ਨਾਲੋਂ ਵੱਡੀ ਗੱਲ ਹੈ ਜਿਹੜੀ, ਜਿੰਨੇ ਵੀ ਪੈਂਹਠ ਸੱਤਰ ਐਚ ਪੀ ਪਝੱਤਰ ਐਚ ਪੀ ਦੇ ਟਰੈਕਟਰ ਨੇ, ਸਾਰੇ ਹੀ ਵੱਡੇ ਟਰੈਕਟਰ, ਉਹਨਾਂ 'ਚ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇਹ ਹੈ ਵੀ ਡੀਜ਼ਲ ਦੀ ਜਿਹੜਾ ਟੈਂਕ ਆ ਉਹ ਛੋਟਾ ਹੈ। ਘੱਟੋ ਘੱਟ ਨੱਬੇ ਤੋਂ ਪਚਾਨਵੇਂ ਸੌ ਲੀਟਰ ਦੇ ਗੇੜ ਟੈਂਕ ਹੋਣਾ ਚਾਹੀਦਾ। ਜਗ੍ਹਾ ਵੀ ਹੈਗੀ ਆ, ਦੇਖੋ ਆ ਦੇਖੋ, ਜੇ ਕਹਿੰਦੇ ਜਗ੍ਹਾ ਨਹੀਂ ਇੱਥੇ ਤੱਕ ਮਰਗਾੜ ਤੱਕ, ਜੇ ਇਹੀ ਸਾਰੀ ਟੈਂਕੀ ਇੰਚ ਇੰਚ ਚਾਰੇ ਪਾਸੇ ਨੂੰ ਵਧਾਈ ਜਾਵੇ ਤਾਂ ਘੱਟੋ ਘੱਟ ਵੀਹ ਲੀਟਰ ਤੇਲ ਇਹਦੇ 'ਚ ਵੱਧ ਪੈਣ ਲੱਗ ਜੂਗਾ। ਚਲੋ ਜੇ ਇਹ ਸੋਚਦੇ ਹੋਣਗੇ ਵੀ ਟੈਂਕੀ ਵੱਡੀ ਕਰਨ ਨਾਲ ਮਗਰ ਨਹੀਂ ਦਿਖਣਾ, ਕਿਉਂਕਿ ਸੀਟ ਵੀ ਨੀਵੀਂ ਹੈ ਥੋੜ੍ਹੀ, ਜਿੰਨੀ ਕੁ ਟੈਂਕੀ ਵੱਡੀ ਕਰਨੀ ਉਨੀ ਕੁ ਸੀਟ ਉੱਚੀ ਕਰਤੀ ਜਾਵੇ ਤੇ ਆਟੋਮੈਟਿਕ ਦਿਖੂਗਾ, ਇਹ ਕੋਈ ਵੱਡੀ ਪ੍ਰੋਬਲਮ ਨਹੀਂ ਹੈ। ਪਰ ਇਹ ਚਾਹੀਦਾ ਕੰਪਨੀ ਨੂੰ ਜਿਹੜੀਆਂ ਇਹ 'ਚ ਕਮੀਆਂ ਨੇ ਟਰੈਕਟਰ 'ਚ। ਤੇ ਗੇਅਰਾਂ ਦੇ ਵਿੱਚ ਸੁਧਾਰ ਹੋਣੇ ਵਾਲਾ ਮਿੱਤਰੋ, ਸਿਰਫ ਇੱਕ ਗੇਅਰ ਹੈ, ਮੈਂ ਸਾਰੇ ਗੇਅਰਾਂ 'ਚ ਚਲਾ ਲਿਆ, ਬੀ ਟੂ ਗੇਅਰ ਦੇ ਵਿੱਚ ਚੱਲਦਾ, ਉਹਦੇ 'ਚ ਤੋਰਾ ਘੱਟ ਹੈ, ਬਾਕੀ ਸਾਰੇ ਗੇਅਰਾਂ 'ਚ ਟਰੈਕਟਰ ਮਰਦਾ ਹੈ। ਹਾਈ 'ਚ ਤਾਂ ਪਹਿਲੇ ਹਾਈ 'ਚ ਤਾਂ ਬਹੁਤ ਜ਼ਿਆਦਾ ਚੱਕਰ ਬਣ ਜਾਂਦੇ ਨੇ, ਸੀ 'ਚ ਘੱਟ ਜਾਂਦੇ ਨੇ। ਬਾਕੀ ਤੁਸੀਂ ਜਿਹੜੇ ਵੀਰਾਂ ਕੋਲ ਹੈਗਾ ਸਾਰੇ ਚਲਾ ਕੇ ਦੱਸਿਓ ਵੀ ਇਹ ਕਮੀਆਂ ਹੈਗੀਆਂ ਜਾਂ ਨਹੀਂ, ਲੱਗਦੀਆਂ ਨੇ ਜਾਂ ਨਹੀਂ, ਕਿਉਂਕਿ ਬੀ ਟੂ ਦੇ ਵਿੱਚ ਤੋਰਾ ਵੀ ਘੱਟ ਹੈ, ਐਂ ਲੱਗਦਾ ਜਿਵੇਂ ਆਪਾਂ ਐਂਟਰ ਚਲਾ ਰਹੇ ਹਾਂ, ਇੰਨਾ ਕੁ ਤੋਰਾ ਦੇ ਰਿਹਾ। ਐਂਟਰ ਤੋਂ ਥੋੜ੍ਹਾ ਮੋਟਾ ਪਿਆ ਹੋਵੇ, ਮਾੜਾ ਮੋਟਾ ਵੱਧ ਹੋਵੇ, ਪਰ ਇਹ ਤੋਂ ਜ਼ਿਆਦਾ ਤੋਰਾ ਨਹੀਂ ਹੈਗਾ ਜਿਵੇਂ ਆਮ ਟਰੈਕਟਰ ਦੂਸਰੇ ਚੱਲਦੇ ਨੇ ਹਲ ਲੈ ਕੇ, ਤੇਰਾਂ ਦੇ ਹਲ ਨੇ, ਉੱਦਾਂ ਇਹਦੇ 'ਚ ਹੈਗੀ ਆ ਥੋੜ੍ਹੀਆਂ ਜਿਹੀਆਂ। ਚਲੋ ਤਕਨੀਕ ਪੂਰੀ ਵਧੀਆ ਮੰਨਦੇ ਆ, ਸਾਰਾ ਕੁਝ ਸਹੀ ਆ, ਰੰਗ ਰੂਪ ਸੋਹਣਾ, ਪਰ ਜਿਹੜੀਆਂ ਛੋਟੀਆਂ ਛੋਟੀਆਂ ਕਮੀਆਂ ਨੇ ਦੂਰ ਕੀਤੀਆਂ ਜਾਣ ਇਹਦੀਆਂ। ਬਾਕੀ ਰਿਪੋਰਟਾਂ ਓਕੇ ਨੇ, ਬਾਹਰਲੀ ਤਕਨੀਕ ਹੈ, ਬਾਹਰਲੀ ਤਕਨੀਕ ਹੈ, ਪਰ ਬਾਹਰਲਾ ਟਰੈਕਟਰ ਨਹੀਂ ਹੈਗਾ, ਕਿਉਂਕਿ ਟਰੈਕਟਰ ਆਪਣੇ ਉਰੀ ਬਣਦਾ। ਇਹ ਆਉਂਦੇ ਨੇ ਬਾਹਰੋਂ ਜ਼ਰੂਰ ਜਿਹੜੇ ਆਹ ਨੇ।
ਕਰੋ ਚੈੱਕ, ਆਹ ਪਲਾਟ ਦੀ ਵੀ ਰੌਣਕ ਐਲ ਆਰ ਦੀ, ਬਹੁਤ ਵਧੀਆ ਘੈਂਟ ਹੈ। ਤੇ ਅੱਜ ਮੌਸਮ ਵੀ ਬੜਾ ਵਧੀਆ, ਠੰਡਾ ਠੰਡਾ ਕਣੀਆਂ ਪਾਈ ਜਾਂਦਾ ਪਰਮਾਤਮਾ। ਆਪਾਂ ਤਾਂ ਚਲੋ ਘੈਂਟ ਉਹ ਕਹਿਣਾ, ਹੁਣ ਕਰ ਵੀ ਕੀ ਸਕਦੇ ਆ, ਜੋ ਇਹਦੇ ਆਰਡਰ ਨੇ ਉਹੀ ਮੰਨਣੇ ਪੈਣੇ ਨੇ। ਬਾਕੀ ਤੁਹਾਡੇ ਸਾਹਮਣੇ ਹੀ ਆ। ਕਿਣਮਣ ਕਣਮੀ ਜੀ ਹੋ ਗਈ, ਗਿੱਲਾ ਪੀਣਾ ਪਾ ਲਿਆ ਤੇ ਮੈਨੂੰ ਲੱਗਦਾ ਕੰਮ ਰੋਕਣਾ ਹੀ ਪੈਣਾ। ਕਣੀਆਂ ਹਟ ਨਹੀਂ ਰਹੀਆਂ, ਬਰੀਕ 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 ਪਈ ਜਾ ਰਹੀਆਂ ਨੇ। ਦੇਖੋ ਜੌਂਡੀਅਰ ਲੱਗ ਗਿਆ ਵਿਚਾਰਾ ਚੋਣ ਉੱਤੋਂ, ਤੇ ਪੰਦਰਾਂ ਵੀਹ ਮਿੰਟ ਹੋ ਗਏ। ਇਸ ਹਿਸਾਬ ਨਾਲ ਤਾਂ ਬੰਦੇ ਕਹਿੰਦੇ ਵੀ ਸਾਡੇ ਕੱਪੜੇ ਤੇ ਗਿੱਲੇ ਹੋ ਜਾਣਗੇ, ਤੇ ਉਹ ਤੋਂ ਬਾਅਦ ਤੁਹਾਨੂੰ ਪਤਾ ਵੀ ਇਹ ਛੇਤੀ ਫਿਰ ਕੰਮ ਛੱਡ ਦਿੰਦੇ ਨੇ, ਠੰਡ ਲੱਗਣ ਲੱਗ ਜਾਂਦੀ ਆ।
ਪਾਣੀ ਦੇ ਨਾਲ ਚੋਣ ਲੱਗਿਆ।
ਹਾਂ ਮੁਨਸ਼ੀ, ਠੰਡ ਲੱਗਣ ਲੱਗ ਗਈ? ਲੱਗ ਰਹਾ, ਪਰ ਹੁਣ ਕਰਿਆ ਕੀ ਜਾਵੇ, ਹੁਣ ਆਪਾਂ ਬੋਰੀਆਂ ਤਾਂ ਚੱਕ ਜਿਹੜੀਆਂ ਹੈਗੀਆਂ।
ਉਧਰ ਕੰਬਲ ਲੱਤੇ ਹੋਏ ਨੇ,
ਤੇ
ਦੂਜੀ ਲੇਬਰ ਨੇ ਕੰਬਲ ਲੱਤੇ ਹੋਏ ਨੇ।
ਆ ਉਹ ਕੰਬਲ ਲਈ ਫਿਰਦੇ ਨੇ, ਉਹ ਚੋਕ ਕਰਦੇ ਨੇ, ਉਹ ਵੀ ਕੰਬਲ ਲਈ ਫਿਰਦੇ ਨੇ। ਆਹ ਦੇਖੋ ਰੇ ਪੂਰੀਆਂ ਭਾਰੀਆਂ ਦਾਲੇ ਨੇ ਉਹਨਾਂ ਦੇ ਵਿਚਾਰਿਆਂ ਦੇ, ਛੇਤੀ ਠੰਡ ਮੰਨਣ ਆਏ ਨੇ ਹੁੰਦੇ ਨੇ। ਤੇ ਚਲੋ ਆਹ ਲਾਈਨਾਂ ਨਾਲ ਚੁਗ ਲਓ ਫਿਰ, ਜਿਹੜੀਆਂ ਪੱਟੀਆਂ ਪਈਆਂ ਨੇ ਤਾਂ ਤਰੀ ਵਾਲੇ ਹੋ ਜਾਣਗੇ, ਨਹੀਂ ਐ ਨਾ ਕਰੋ। ਹਲ ਤਾਂ ਹਿਸਾਬ ਨਾਲ ਪੈਂਦਾ, ਕਿਤੇ ਵੱਧ ਪੈਣ ਲੱਗ ਗਿਆ ਖਬਰ ਆ ਕੈ ਦਿਨ ਨੂੰ ਹਟੂ। ਮੌਸਮ ਦੇ ਹਿਸਾਬ ਨਾਲ ਹਟ ਵੀ ਸਕਦਾ, ਪੈ ਵੀ ਸਕਦਾ, ਕੁਝ ਵੀ ਹੋ ਸਕਦਾ। ਮਾੜੀ ਜੀ ਹਿੰਮਤ ਕਰੋ, ਖੜੋ ਨਾ। ਆਹ ਦੇਖੋ ਕਿ ਮੈਂ ਹੱਥ ਜੋੜੀ ਖੜਾ। ਆਹ ਪਲਾਟ ਦੀ ਵੀ ਰੌਣਕ ਚੈੱਕ ਕਰੋ, ਪੂਰੀ ਘੈਂਟ ਆ, ਵਧੀਆ। ਕਣੀਆਂ ਪੈ ਰਹੀਆਂ ਨੇ, ਬਾਰਿਸ਼ ਹੋਣ ਲੱਗ ਗਈ ਬਰੀਕ ਬਰੀਕ ਜੀ। ਵੱਧ ਗਿਆ ਕੰਮ, ਟਰਾਲੀ ਲੈਣ ਆਏ ਤੇ ਟਰਾਲੀ ਆ ਭਰੀ ਖੜੀ ਆ ਆਪਣੀ, ਤੇ ਦੂਸਰੀ ਉਹ ਛੱਤੀ ਸੌ ਦੋ ਵਾਲੀ ਭਰੀ ਖੜੀ ਆ। ਪੰਜ ਟਰਾਲੀਆਂ ਉਰੇ ਖੜੀਆਂ ਨੇ। ਤੇ ਮੀਂਹ ਦਾ ਕੰਮ ਵੱਧ ਗਿਆ, ਹੁਣ ਬਰੀਕ ਝਾਰਾ ਲਾ ਲਿਆ, ਖਿੱਚੀ ਤੁਰਿਆ ਜਾਂਦਾ। ਹੁਣ ਦੇਖੋ ਕਦ ਹਟੂਗਾ ਪਰਮਾਤਮਾ। ਗ੍ਰੇਡਰ ਤੇ ਆਏ ਵੇ ਆ, ਪੂਰੀ ਰੌਣਕ ਆ ਉਰੇ, ਬਹੁਤ ਟਰਾਲੀਆਂ ਤੇ ਆਲੂ ਆਇਆ ਵਾ, ਕੱਲਾ ਗ੍ਰੇਡਰ ਆ ਨਾਲੇ ਉਰੇ। ਉਹ ਜੀ ਮਿੱਤਰੋ ਟਰਾਲੀ ਕਰੋ ਚੈੱਕ, ਮਲੇਰਕੋਟਲਾ ਰੋਡ ਤੇ ਬਣਦੀ ਆ, ਢੱਕ ਦੇ ਕੋਟਲੇ ਤੇ। ਪੂਰੀ ਘੈਂਟ ਬਣਾਈ ਆ ਟਰਾਲੀ, ਤੇ ਟਾਇਰ ਪਾਏ ਨੇ ਇਹ ਚ ਗਿਆਰਾਂ ਵੀਹ ਦੇ। ਆ ਲਓ ਜੀ, ਗਿਆਰਾਂ ਸੌ ਵੀਹ ਦੇ ਟਾਇਰ ਨੇ, ਬਹੁਤ ਵਧੀਆ ਡਬਲ ਜੈਕ ਆ ਇਹ, ਲਿਫਟ ਵਾਲੀ ਟਰਾਲੀ ਆ। ਮੈਨੇ ਦੂਸਰੀ ਵੀ ਆ ਵੀਰ ਹੁਣ ਲਿਆ ਬਣਾ ਕੇ ਸੋਲਾਂ ਫੁੱਟੀ। ਲਓ ਜੀ ਮੀਂਹ ਨੇ ਰੋਕਿਆ ਕੰਮ, ਤੇ ਮੀਂਹ ਦੇ ਵਿੱਚ ਹੁਣ ਚੱਕ ਰਹੇ ਆ ਜਿਹੜੇ ਆਲੂ ਪੱਟੇ ਤੇ, ਤੇ ਆਹ ਲਾਈਨ ਚੁਗਣ ਤੋਂ ਵੀ ਰਹਿੰਦੀ ਆ ਟਰਾਲੀ ਆ।
ਆ ਤੇਰੀਆਂ ਥਲੀਆਂ ਲਾਈਨਾਂ ਵੱਜਣੀ
ਹਾਲੇ ਵੀ ਹਟਿਆ ਨਹੀਂ ਹੈਗਾ, ਬਰੀਕ ਬਰੀਕ ਸਿੱਟੀ ਜਾ ਰਿਹਾ। ਆ ਦੇਖੋ ਕਣੀਆਂ ਦੀਂਦੀਆਂ ਨੇ ਨਾ, ਪਤਾ ਨਹੀਂ ਹੁਣ ਹਟੂਗਾ ਜਾਂ ਹੋਰ ਪਾਊਗਾ, ਇਹ ਨਹੀਂ ਪਤਾ ਕੀ ਕਰੂਗਾ।
ਐਡਾ ਬੜਾ ਰੋਟੀ ਵਾਲਾ ਡੱਬਾ। ਹਾਂ, ਸਰਦਾਰ ਦੇ ਸੱਟ ਲੱਗਦੀ ਆ, ਤਾਂ ਹੀ ਤਾਂ ਸਰਦਾਰ ਜਾ ਕੇ ਉੱਥੇ ਬਹਿ ਗਿਆ।
ਟਰਾਲੀ ਲਿਆਇਆ ਹੀਲਾ ਕਰਕੇ, ਆਹ ਦੇਖ ਲੈ ਸਟੋਰ ਚੋਂ ਸਾਰੀਆਂ ਭਰੀਆਂ ਖੜੀਆਂ ਨੇ ਪੰਜ ਦੀਆਂ ਪੰਜੇ। ਆ ਡਾਕਟਰ ਨਾਲ ਹੀਲਾ ਕਰਕੇ ਕਿਸੇ ਨੂੰ ਫੋਨ ਕਰਕੇ ਤਾਂ ਟਰਾਲੀ ਮਿਲ ਗਈ ਕੁਦਰਤੀ। ਜਿਹਦੀ ਮਰਜ਼ੀ ਹੋਵੇ ਤੇਰਾ ਕੰਮ ਸਰ ਜਾਣਾ। ਲਾਡੀ ਲੱਗਿਆ ਹੁਣ ਟਰਾਲੀ ਕੱਢਣ, ਦੇਖਦੇ ਆ ਹੁਣ ਕੀ ਕਰੂ। ਛੱਪਨ ਵੀ ਅੱਧੀ ਕੁ ਟਰਾਲੀ ਆ ਇਹ। ਮੀਂਹ ਪਿਆ ਵਾ ਤਾਜ਼ਾ, ਛਾਲ ਜੀ ਮਾਰ ਕੇ ਤੁਰਤਾ ਪਿਆ। ਚੌੜਾ ਨਾ ਕਰ, ਜੇ ਬਹਿ ਗਿਆ ਫਿਰ ਦੇਖੇਗਾ। ਚਲੋ, ਮੀਂਹ ਤੋਂ ਬਾਅਦ ਜਿਹੜਾ ਕੰਮ ਰਹਿੰਦਾ ਸੀ ਪੈਂਡਿੰਗ, ਉਹ ਲੱਗੇ ਨੇ ਕਰਨ। ਤੇ ਟਰਾਲੀ ਮੋਟੇ ਦੀ ਵੀ ਵੀਹ ਬਾਈ ਕੱਟੇ ਨੇ ਚਿੱਟੇ ਥੈਲਿਆਂ 'ਚ, ਇਹ ਵੀ ਚੱਕਦੇ ਆ। ਤੇ ਠੇਕੇਦਾਰ ਨੂੰ ਬੁਲਾ ਰਹੇ ਨੇ ਵੀ ਲਿਆ ਇੱਧਰੋਂ। ਆ ਦੇਖੋ, ਰਾਤ ਨੂੰ ਕੀ ਪਤਾ ਵੱਧ ਘੱਟ ਪੈ ਗਿਆ ਫੇਰ ਪੰਗਾ ਏ, ਇਸ ਕਰਕੇ ਖੇਤ 'ਚੋਂ ਚੱਕਿਆ ਜਾਵੇ ਆਲੂ, ਵਧੀਆ ਗੱਲ ਆ। ਹਵਾ ਚੱਲਦੀ ਆ ਤੇ ਹੁਣ ਕੁਛ ਟਾਈਮ ਦੀ ਬਾਰਿਸ਼ ਰੁਕੀ ਆ, ਨਹੀਂ ਬਰੀਕ ਬਰੀਕ ਝਾਰਾ ਚੱਲੇ ਰਿਹਾ ਸੀ। ਬਾਕੀ ਹੁਣ ਰਾਤ ਦਾ ਦੇਖਦੇ ਆ ਤੇ ਸਵੇਰੇ ਕੰਮ ਕੀ ਹੋ ਰਿਹਾ, ਚੱਲੂ ਜਾਂ ਕੀ ਹੋਊਗਾ, ਜੋ ਵੀ ਕੁਛ ਕਰਦਾ ਪਰਮਾਤਮਾ। ਚਾਰ ਬੰਦੇ ਇੱਕ ਬੋਰੀ ਨੂੰ ਦੋ ਜਾਣੇ, ਬੱਲੇ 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 ਬੱਲੇ। ਚਲੋ ਚਲੋ, ਕੋਸ਼ਿਸ਼ ਤਾਂ ਕੀਤੀ ਜੇ, ਹੋਰ ਨਹੀਂ। ਚੱਕੋ ਚੱਕੋ ਚੱਕੋ, ਚਲੋ ਚਲੋ, ਇਹ ਲਾ। ਬੱਲੇ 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 ਬੱਲੇ। ਕੌਣ ਉਠਾਏਗਾ, ਕੌਣ ਉਠਾਏਗਾ? ਸ਼ਾਬਾਸ਼, ਬਹੁਤ बढ़िया काम है। ਲਓ ਜੀ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਆਰਾਮ ਸੇ।